ਜੀ ਚਾਰ ਗੁੱਡੀਆਂ ਨੇ ਮੇਰੇ ਪੰਜਵਾਹੀ ਦੀ ਉਹ ਚਾਰਾ ਫੱਜਾ ਦਾ ਸਾਰਾ ਹੀ ਜੀਤ ਸ੍ਰਿੰਦਰ ਸਿੰਘ ਫੌਜੀ ਹਾਂ ਮਰ ਰਹੇ ਹਾਂ ਮਰ ਰਹੇ ਜੀਤ ਸ੍ਰਿੰਦਰ ਸਿੰਘ ਫੌਜੀ ਹਾਂ ਮਰ ਰਹੇ ਮਰ ਰਹੇ ਨਿਕਲੇ ਨਿਕਲੇ ਨਿਆਣੇ ਨੇ ਤੇ ਉਹ ਉਹ ਕੋਈ ਹੋਰ ਆਤੀ ਸੀ ਜੀ ਚਾਰ ਗੁੱਡੀਆਂ ਨੇ ਮੇਰੇ ਪੰਜ ਵਾਏ ਹੀ ਸੀ ਉਹ ਚਾਰਾ ਫੱਜਾ ਦਾ ਸਾਰਾ ਹੀ ਹੋਰ ਕੋਈ ਸਾਰਾ ਨਹੀਂ ਇਸੇ ਦੇ ਸਿਰ ਤੇ ਰੋਟੀ ਖਾਂਦੇ ਸੀ ਕੋਈ ਜ਼ਮੀਨ ਨਹੀਂ ਕੋਈ ਜਾਇਾਦਤ ਨਹੀਂ ਕੁਛ ਨਹੀਂ ਹੈ ਇਸੇ ਦੇ ਸਿਰ ਤੇ ਕਾਰੋਬਾਰ ਸੀ ਜੀ ਚਾਰ ਪੂਰੀ ਗੁੱਡੀਆਂ ਨੇ ਪੰਜ ਵਾਏ ਛੋਟਾ ਪੰਜਾ ਵਿਚਾਰਾ ਗੁੱਡੀਆਂ ਤੋਂ ਇਹ ਛੋਟਾ ਸਾਰਿਆਂ ਚੋ ਇਹ ਟ੍ਰੇਨਿੰਗ ਚ ਮੌਤ ਹੋ ਗਈ ਵਿਚਾਰੇ ਦੀ ਕੱਲ ਫੋਨ ਆਇਆ ਚੰਗਾ ਘੰਟਾ ਗੱਲਾਂ ਕਰਦਾ ਰਿਹਾ ਉਹਦੋਂ ਬਾਅਦ ਟ੍ਰੇਨਿੰਗ ਤੇ ਜਾਂਦੇ ਜਦੇ ਮੌਤ ਹੋ ਗਈ ਹਾਂਜੀ ਸਰਿੰਦਰ ਸਿੰਘ ਜੀ ਇਹ ਆਪਣਾ ਟ੍ਰੇਨਿੰਗ ਦੇ ਦੌਰਾਨ ਜਿਹੜੇ ਸੀਗੇ ਇਹਨਾਂ ਦੀ ਆਪਣਾ ਮੌਤ ਹੋਈ ਹੈ ਜਿਹੜਾ ਬਹੁਤ ਵਧੀਆ ਲੜਕਾ ਸੀਗਾ ਜੀ ਇਹਦੀ ਸਰਵਿਸ 14 ਸਾਲ ਦੇ ਕਰੀਬ ਹੋ ਚੁੱਕੀ ਸੀਗੀ ਤੇ ਇਹ ਪਹਿਲਾਂ ਬਹੁਤ ਵਧੀਆ ਮੁੰਡਾ ਰਿਹਾ ਇਹਨੇ ਘਾਤਕ ਸਪੋਰਟਸ ਦੇ ਕੰਪੀਟੀਸ਼ਨ ਕਾਫੀ ਅਚੀਵਮੈਂਟ ਹੈ ਇਸ ਮੁੰਡੇ ਦਾ ਬਹੁਤ ਅੱਛਾ ਜਵਾਨ ਸੀਗਾ ਬਾਕੀ ਟ੍ਰੇਨਿੰਗ ਦੇ ਦੌਰਾਨ ਇਹਨਾਂ ਦੀ ਜਿਹੜਾ ਇਹਨਾਂ ਦੀ ਮੌਤ ਹੋਈ ਹੈ ਪਰਿਵਾਰ ਨੂੰ ਕੀ ਕੁਝ ਮਿਲੇਗਾ ਸਰ ਸਰਕਾਰ ਵੱਲੋਂ ਪਰਿਵਾਰ ਨੂੰ ਜੋ ਵੀ ਹੈ ਜੀ ਇਹਨਾਂ ਦੇ ਡਾਕੂਮੈਂਟ ਕਾਰਵਾਈ ਹੋ ਜੇਗੀ ਸਾਰਾ ਜੋ ਵੀ ਇਹਨਾਂ ਨੂੰ ਬੰਦੀ ਕਾਰਵਾਈ ਹੋਣ ਤੋਂ ਬਾਅਦ ਜੋ ਵੀ ਇਹਨਾਂ ਨੂੰ ਬੈਨੀਫਿਟ ਨੇ ਸਾਰੇ ਦਿੱਤੇ ਜਾਣਗੇ ਜੋ ਵੀ ਇਹਨਾਂ ਦੇ ਬਾਕੀ ਪਰਿਵਾਰ ਨੂੰ ਜੋ ਬੈਨੀਫਿਟ ਜੋ ਵੀ ਇਹਨਾਂ ਦੇ ਬੰਦੇ ਆ ਉਹ ਦਿੱਤੇ ਜਾਣਗੇ ਮੇਰਾ ਨਾਮ ਰਿੰਕੂ ਸਿੰਘ ਹੈ ਜਿਹੜਾ ਆਪਣਾ ਸੁਰਿੰਦਰ ਸਿੰਘ ਹੈ ਮੇਰੀ ਜੁੰਟ ਦਾ 14 ਸਿੱਖ ਦਾ ਸੀ ਇੱਕ ਰੀਗੂਮੈਂਟ ਸੀ ਤੇ ਆਪਣਾ ਜਿਹੜੀ 14 ਸਿੱਖ ਜੁਨਟ ਹੈ ਜੇ ਸਾਡੀ ਜੁਨਟ ਕੋਟਾ ਰਾਜਸਥਾਨ ਦੇ ਵਿੱਚ ਸੀ ਤੇ ਟ੍ਰੇਨਿੰਗ ਕਰਨ ਆਏ ਸੀ ਸਲੈਡ ਰਿੰਗ ਹੁੰਦੀ ਜੋ ਜਾਲ ਦੇ ਉੱਤੇ ਥੱਲੇ ਉਤਰਦੇ ਹੁੰਨੇ ਆਪਾਂ ਜੀ ਉਹ ਕਰਨਾ ਆਇਹੀ ਆਪਣਾ ਸ਼੍ਰੀ ਗੰਗਾ ਨਗਰ ਜੀ ਉੱਥੇ ਆ ਕੇ ਟ੍ਰੇਨਿੰਗ ਦੇ ਦੌਰਾਨ ਆ ਗਿਰ ਗਏ ਜੀ ਤੇ ਮਤਲਬ ਇਦਾਂ ਗਿਰਨ ਕਾਰਨ ਕੋਈ ਦਿੱਕਤ ਆਈ ਤਾਂ ਹਸਪੀਟਲ ਚੱਲੇ ਗਏ ਨੂੰ ਜੀ ਤੇ ਉੱਥੇ ਮਲਿਨ ਦੀ ਡੈਥ ਹੋ ਗਈ ਜੀ ਮਤਲਬ ਟ੍ਰੇਨਿੰਗ ਦੇ ਦੌਰਾਨ ਇਹ ਸ਼ੀਧੀ ਪ੍ਰਾਪਤ ਕਰੀ ਹੈ ਜੀ ਮਲ ਸ਼ੀਧੀ ਦਾ ਦਰਜਾ ਮਲ ਸ਼ੀਧੀ ਮਿਲੀ ਇਹਨੂੰ ਸ਼ੀਧੀ ਸ਼ੀਦ ਹੋਏ ਨੇ ਟ੍ਰੇਨ ਦੇ ਦੌਰਾਨ ਜੀ ਮਤਲਬ ਇਹ ਇਹੀ ਕਹਿੰਦੇ ਬਹੁਤ ਗਰੀਬ ਘਰੋਂ ਹੈ ਜੀ ਚਾਰ ਜਵਾ ਚਾਰ ਭੈਣ ਦਾ ਇਕੱਲਾ ਭਰਾ ਸੀ ਤੇ ਦੋ ਛੋਟੇ ਛੋਟੇ ਜਵਾਕ ਨੇ ਜੀ ਇੱਕ ਮੁੰਡਾ ਤੇ ਕੁੜੀ ਤੇ ਮਤਲਬ ਘਰ ਦਾ ਸਟਾਰ ਮਤਲਬ ਇਹ ਸੀ ਸਾਰਾ ਘਰ ਦਾ ਲੈਣਾ ਦੇਣਾ ਸਾਰਾ ਕੁਝ ਇਹ ਤੇ ਫਿਰ ਸਿਰ ਤੇ ਚੱਲਦਾ ਸੀ ਮਾਤਾ ਤੇ ਪਿਤਾ ਦੋ 70 70 ਸਾਲ ਤੋਂ ਉੱਪਰ ਨੇ ਜੀ 70 ਸਾਲ ਦੀ ਜਦੋਂ ਉੱਤੇ ਨੇ ਜੀ ਤੇ ਆਪਣਾ ਸਰਕਾਰ ਕੇਂਦਰ ਹੋਈ ਜਾਂ ਪੰਜਾਬ ਹੋਈ ਕੀ ਮੰਗ ਰੱਖਦੇ ਹੋ ਅਸੀਂ ਸਰਕਾਰ ਅਮਨ ਸਟੇਟ ਪੰਜਾਬ ਸਰਕਾਰ ਤੋਂ ਮੰਗ ਰੱਖਦੇ ਆ ਜੀ ਜਿਵੇਂ ਇਹਨਾਂ ਦੀ ਵਾਈਫ ਹੋ ਗਈ ਤੇਂਦੀ ਵਾਈਫ ਨੂੰ ਮਤਲਬ ਨੌਕਰੀ ਦਿੱਤੀ ਬੱਚੇ ਤਾਂ ਬਹੁਤ ਛੋਟੇ ਨੇ ਜੀ ਤੇ ਵਾਈਫ ਨੂੰ ਨੌਕਰੀ ਦਿੱਤੀ ਜਾਵੇ ਬਾਕੀ ਮਤਲਬ ਜੋ ਵੀ ਭਗਵੰਤ ਮਾਨ ਸਰਕਾਰ ਨੇ ਜਿਹੜੀ ਸੌਦਾ ਕਰੀ ਹੈ ਆਪਣੀ ਸੀਰੀਦ ਫੌਜੀਆ ਨੂੰ ਜੀ ਤੇ ਉਹ ਜ਼ਰੂਰ ਦਿੱਤੀ ਜਾਵੇ ਤਾਂ ਜੋਗੇ ਨਾਲ ਮਤਲਬ ਬੱਚੇ ਨਾਲ ਰੋਣੇ ਜੀ ਦੇਖੋ ਕਿ ਉਹ ਤਾਂ ਜਾਣ ਨਾਲ ਚਲ ਗਿਆ ਜੀ ਪਰ ਬੱਚੇ ਦਾ ਅੱਗੇ ਭਿਕ ਬਣ ਜਾ ਜੀ ਇਹ ਨਾਇਕ ਸੁਰਿੰਦਰ ਸਿੰਘ ਜੋ ਪਿੰਡ ਡੂਲੀਆਂ ਦਾ ਰਹਿਣਾ ਦਾ ਸੀ ਤੇ ਸ਼ਹੀਦ ਹੋ ਗਿਆ ਫੌਜ ਦੇ ਵਿੱਚ ਬਹੁਤ ਵੱਡਾ ਦੁੱਖ ਹੈ ਸਾਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ ਸਾਰਾ ਨਗਰ ਇੱਥੇ ਇਕੱਠਾ ਹੋਇਆ ਹੈ ਸੋ ਇਸ ਦੁੱਖ ਦਾ ਮੈਂ ਸਮਝਦਾ ਸ਼ਬਦਾਂ ਵਿੱਚ ਵਰਨਨ ਨਹੀਂ ਕੀਤਾ ਜਾ ਸਕਦਾ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ ਦੋ ਛੋਟੇ ਬੱਚੇ ਨੇ ਬਜ਼ੁਰਗ ਮਾਵਾ ਸੋ ਬਹੁਤ ਵੱਡੇ ਦੁੱਖ ਦੀ ਘੜੀ ਹੈ ਤੇ ਪੰਜਾਬ ਸਰਕਾਰ ਪਰਿਵਾਰ ਦੇ ਨਾਲ ਖੜੀ ਹੈ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ ਪਹਿਲੇ ਹੀ ਇਹ ਅਨਾਉਂਸ ਕੀਤਾ ਹੋਇਆ ਹੈ ਕਿ ਫੌਜੀ ਜੋ ਨੇ ਉਹ ਸਾਡਾ ਸਰਮਾਇਆ ਸਾਨੂੰ ਉਹਨਾਂ ਤੇ ਮਾਣ ਹੈ ਕਿਉਂਕਿ ਫੌਜੀ ਜੇ ਦੁਨੀਆ ਤੋਂ ਜਾਂਦੇ ਆ ਤਾਂ ਅਮਰ ਹੋ ਜਾਂਦੇ ਆ ਇਹ ਸ਼ਹੀਦ ਨੇ ਜਿਹੜੇ ਸਾਡਾ ਸਰਮਾਇਆ ਨੇ ਅਸੀਂ ਇਹਨਾਂ ਦੀ ਬਦੌਲਤ ਹੀ ਆਰਾਮ ਦੀ ਜ਼ਿੰਦਗੀ ਜੀ ਰਹੇ ਆਂ 550 ਸਰਕਾਰ ਜੋ ਵੀ ਸਰਦਾਰੋਂ ਵਾਂਸੀ ਮਾਂ ਦੀਆਂਣਗੇ ਜੋ ਵੀ ਪਰਿਵਾਰ ਦੀ ਮਦਦ ਹੋਏਗੀ ਉਹ ਕਰਾਂਗੇ ਪਰਿਵਾਰ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ ਪਰਿਵਾਰ ਨੂੰ ਕੋਈ ਤਕਲੀਫ ਨਹੀਂ ਆਉਣ ਦੇਵਾਂਗੇ ਪਰਿਵਾਰ ਨੂੰ ਕੋਈ ਕਮੀ ਨਹੀਂ ਦੇਵਾਂਗੇ ਬਾਕੀ ਜੋ ਚਲਾ ਗਿਆ ਉਹ ਨੂੰ ਦੇਖੋ ਵਾਪਸ ਨਹੀਂ ਲਿਆਂਦਾ ਜਾ ਸਕਦਾ ਕੋਈ ਸ੍ਰਿਸ਼ਟੀ ਦਾ ਦਸਤੂਰ ਨਹੀਂ ਇਸ ਤਰ੍ਹਾਂ ਦਾ ਬਹੁਤ ਵੱਡਾ ਜਿੱਥੇ ਦੁੱਖ ਹੈ ਉੱਥੇ ਮਾਨ ਵੀ ਹੈ ਕਿ ਸਰਦਾ ਹੋ ਬੇਟਾ ਦੇਸ਼ ਦੀ ਰੱਖਿਆ ਦੇ ਲਈ ਉਹ ਸ਼ਹੀਦ ਹੋਏ ਸੁਣ ਲੈ ਪੰਜਾਬ ਸਰਕਾਰ ਦੀ ਤਰਫੋਂ ਉਹਦੇ ਪ੍ਰਤੀ ਸ਼ਰਧਾ ਤੇ ਸਤਿਕਾਰ ਪੇਟ ਕਰਦਾ ਹਾਂ